ਆਸਾ ਜੀ ਆ ਜਾ ਆ ਜਾ ਅੱਗੇ ਆਉਣ ਵਾਲੇ ਨਾਲ ਮੋੜ ਲਓ ਆ ਜਿੱਥੇ ਹੋ ਥੋੜਾ ਪਿੱਛੇ ਹੋ ਜੀ ਥੋੜਾ ਵੈਕੁਰ ਦੀ ਕਾ ਖਾਲਸਾ ਸ੍ਰੀ ਵੈਕੁਰ ਜੀ ਦੀ ਕੀ ਫਤਿਹ ਜਿਵੇਂ ਮੈਂ ਕੈਪਸ਼ਨ ਪਾਈ ਆ ਵੀ ਸੁਚੇਤ ਰਹੋ ਪਿੰਡਾਂ ਦੇ ਵਿੱਚ ਜਿਹੜੀ ਆ ਸਰਵੇ ਦੇ ਨਾਮ ਤੇ ਇੱਕ ਨਵੀਂ ਆ ਜਿਹੜੀ ਮੇਰੀ ਸੋਚਣੀ ਆ ਵੀ ਇਹ ਨਵੀਂ ਇੱਕ ਜਿਹੜੀ ਠੱਗੀ ਆ ਉਹ ਸ਼ੁਰੂ ਹੋਈ ਆ ਇੱਕ ਐਕਸੈਸ ਮਾਈ ਇੰਡੀਆ ਐਕਸੈਸ ਮਾਈ ਇੰਡੀਆ ਕੰਪਨੀ ਤੋਂ ਬੰਦੇ ਆਏ ਆ ਇਹ ਕਹਿੰਦੇ ਵੀ ਅਸੀਂ ਸਰਵੇ ਕਰਨ ਆਏ ਆ ਟਰੈਕਟਰ ਦੇ ਨਾਮ ਤੇ ਸਰਵੇ ਕਰ ਰਹੇ ਆ ਵੀ ਸਾਨੂੰ ਐਕਸੈਸ ਮਾਈ ਇੰਡੀਆ ਜਿਹੜੀ ਕੰਪਨੀ ਆ ਉਹਨਾਂ ਨੇ ਪਿੰਡਾਂ ਦੇ ਵਿੱਚ ਜਿੰਨੇ ਵੀ ਟਰੈਕਟਰ ਨੇ ਉਹਨਾਂ ਦੇ ਸਰਵੇ ਕਰਾਉਣੇ ਆ ਇਹ ਪਿੰਡ ਦੇ ਵਿੱਚ ਸਾਡੇ ਆਏ ਸੀ ਸਾਡੀ ਜਥੇਬੰਦੀ ਦੀ ਮੀਟਿੰਗ ਰੱਖੀ ਸੀ ਅਸੀਂ ਇਹਨਾਂ ਨੂੰ ਬੁਲਾਇਆ ਤੇ ਪੁੱਛਿਆ ਇਹਨਾਂ ਤੋਂ ਅਸੀਂ ਇੱਕ ਆ ਇਹਨਾਂ ਦਾ ਜਿਹੜਾ ਪ੍ਰਚਾਰ ਕਰਨ ਦਾ ਤਰੀਕਾ ਇੱਕ ਕਾਪੀ ਆ ਜਿਹੜੀ ਅਸੀਂ ਇਹਨਾਂ ਤੋਂ ਲਈ ਆ ਇਹਦੇ ਵਿੱਚ 8-10 ਬਲੌਕ ਬਣੇ ਹੋਏ ਨੇ 8-10 ਪੇਪਰ ਨੇ ਕਮਰਸ਼ੀਅਲ ਵਹੀਕਲ ਸ਼ੋ ਕਾਰਡ ਇਹਨਾਂ ਨੇ ਇਹਦਾ ਨਾਮ ਰੱਖਿਆ ਐਕਸਸ ਐਕਸਸ ਮਾਈ ਇੰਡੀਆ ਕੰਪਨੀ ਐਕਸਸ ਮਾਈ ਇੰਡੀਆ ਇਹ ਬੰਦੇ ਖੜੇ ਨੇ ਸਾਰੇ ਇਹਦਾ ਨਾਮ ਹੈ ਕੀ ਨਾਮਾਂ ਵੀ ਤਰਾ ਪਿੰਟੂ ਸਿੰਘ ਮਾਰਕੀਟਰ ਰਿਸਰਚ 올 ਇੰਡੀਆ ਇਹਨਾਂ ਨੇ ਆਪਣੀ ਜਿਹੜੀ ਕੰਪਨੀ ਉਹ ਬੰਦੇ ਤੋਂ ਜਿਹੜੀ ਆ ਦੱਸ ਦਿਆ ਵੀ ਅਸੀਂ ਬੰਬੇ ਤੋਂ ਆਂ ਯੂਪੀ ਤੇ ਬਿਹਾਰ ਦੇ ਵਿੱਚ ਆ ਕਹਿੰਦੇ ਸਾਡਾ ਜਿਹੜਾ ਸਰਵੇ ਆ ਉਹ ਵੀ ਚੱਲ ਰਿਹਾ ਅਸੀਂ ਪੜਦੇ ਪੜਦੇ ਨੇ ਇੱਕ ਇੱਕ ਦੀ ਹਾਰਡ ਕਾਪੀ ਦੇ ਵਿੱਚ ਦੇਖਿਆ ਜਿਹੜੇ ਇਹਨਾਂ ਨੇ ਘਰ ਦੇ ਵਿੱਚ ਜਾ ਕੇ ਸਵਾਲ ਪੁੱਛਣੇ ਆ ਲੋਕਾਂ ਨੂੰ ਬਹੁਤ ਤਰ੍ਹਾਂ ਦੇ ਸਵਾਲ ਨੇ ਇਹਦੇ ਵਿੱਚ ਘਟੋ ਘਟ 10 ਲੈ ਪੇਜ ਨੇ ਤੇ ਇੱਕ ਪੇਜ ਦੇ ਵਿੱਚ ਬੜੀ ਖਾਸ ਸੀ ਅਹਿਮੀਅਤ ਆ ਮੈਂ ਦਿਖਾ ਦਿੰਨਾ ਤੁਹਾਨੂੰ ਇਹਨਾਂ ਨੇ ਜਾ ਕੇ ਪੁੱਛਣਾ ਵੀ ਤੁਹਾਡੇ ਕੋਲ ਬਿਜਲੀ ਦਾ ਕਨੈਕਸ਼ਨ ਹੈ ਘਰੇ ਤੁਹਾਡੇ ਛੱਤ ਵਾਲਾ ਪੱਖਾ ਹੈ ਗੈਸ ਪਾਈਪ ਲਾਈਨ ਜਾਂ ਤੁਹਾਡੇ ਕੋਲ ਸਿਲੰਡਰ ਹੈ ਦੋ ਪਹੀਆ ਵਾਹਨ ਹੈ ਰੰਗਦਾਰ ਟੀਵੀ ਫਰਿੱਜ ਵਾਸ਼ਿੰਗ ਮਸ਼ੀਨ ਪਰਸਨਲ ਕੰਪਿਊਟਰ ਕਾਰ ਜੀਪ ਬੈਨ ਏਸੀ ਤੁਹਾਡੀ ਆਪ ਦੀ ਜਿਹੜੀ ਓਨਰ ਪ੍ਰੋਪਰਟੀਸ਼ਿਪ ਖਰੀਦੀ ਗਈ ਸੰਪਤੀ ਜਾਂ ਫਲੈਟ ਜਿਹੜੀ ਤੁਹਾਡੀ ਆਪ ਦੀ ਮਲਕੀਅਤ ਸੰਪਤੀ ਹੈ ਉਹ ਖਰੀਦੀ ਗਈ ਸੰਪਤੀ ਜਾਂ ਦੁਕਾਨ ਇੰਟਰਨੈਟ ਕਨੈਕਸ਼ਨ ਸਮਾਰਟਫੋਨ ਮਾਈਕ੍ਰੋਵੇਵ ਓਟੀਜੀ ਜਨਰੇਟਰ ਤੇ ਇਨਵਰਟਰ ਮੈਂ ਇਹਨਾਂ ਨੂੰ ਅੱਠ ਦਾ ਸਵਾਲ ਕੀਤੇ ਉਹਦੇ ਤੇ ਮੈਂ ਪੁੱਛਿਆ ਵੀ ਤੁਸੀਂ ਦੱਸੋ ਬਈ ਇਹ ਤੁਸੀਂ ਕਹਿੰਦੇ ਹੋ ਅਸੀਂ ਕੰਪਨੀ ਜਾਂ ਜਿਹੜਾ ਸਰਵੇ ਆ ਉਹ ਕਰਨਾ ਟਰੈਕਟਰ ਦਾ ਸਰਵੇ ਕਰਨਾ ਅਸੀਂ ਅੱਡ-ਅੱਡ ਕੰਪਨੀਆਂ ਦਾ ਪਰ ਤੁਸੀਂ ਇਹ ਕਿਉਂ ਵਿੱਚ ਇਹਨੂੰ ਪਾਇਆ ਕਹਿੰਦੇ ਅਸੀਂ ਕੰਪਨੀ ਨੂੰ ਲੈ ਕੇ ਭੇਜ ਦਾਂਗੇ ਥੋੜੀ ਗੱਲ ਦਾ ਅਸੀਂ ਲਿਖ ਦਾਂਗੇ ਇਹ ਅਸੀਂ ਨਹੀਂ ਫਿਲ ਕਰਾਂਗੇ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਫੇਸਬੁੱਕ ਦੇ ਜ਼ਰੀਏ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਬਈ ਸੁਚੇਤ ਹੋ ਜੋ ਕਿਸਾਨਾਂ ਦਾ ਧਰਨਾ ਚੱਲ ਰਿਹਾ ਦਿੱਲੀ ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਧਰਨੇ ਚੱਲ ਰਹੇ ਆ ਕਿਸਾਨ ਸਾਰੇ ਉਧਰ ਲੱਗੇ ਨੇ ਤੇ ਜਿਹੜੀਆਂ ਕੰਪਨੀਆਂ ਨੇ ਬੜੀਆਂ ਛਾਤਰ ਦਿਮਾਗ ਨੇ ਸਾਡੇ ਖੱਬੇ ਪਾਸੇ ਦੀ ਸਾਡੇ ਸੱਜੇ ਪਾਸੇ ਦੀ ਇਹ ਸਾਨੂੰ ਓਵਰਟੇਕ ਕਰਕੇ ਪਿੰਡਾਂ ਦੇ ਵਿੱਚ ਹੁਣ ਇਦਾਂ ਦੇ ਬੰਦੇ ਜਿਹੜੀਆਂ ਇਹ ਭੇਜਣੀਆਂ ਕੰਪਨੀ ਦੇ ਨਾਮ ਤੇ ਬੰਦੇ ਆਉਣਗੇ ਥੋੜੇ ਘਰ ਤੋਂ ਲੈ ਕੇ ਹਰੇਕ ਘਰ ਦਾ ਇਹਨਾਂ ਨੇ ਕੁੰਡਾ ਫੜਕਾਉਣਾ ਹਰੇਕ ਘਰ ਤੋਂ ਇਹਨਾਂ ਨੇ ਪੁੱਛਣਾ ਇਹਨਾਂ ਕੋਲੇ ਟੈਬ ਨੇ ਤੁਸੀਂ ਆਪਦੇ ਟੈਬ ਦਬਾਉਗੇ ਹਰੇਕ ਬੰਦੇ ਕੋਲੇ ਇਹਨਾਂ ਦੇ ਕੋਲੇ ਟੈਬ ਨੇ ਇਹਨਾਂ ਨੇ ਜਿਹੜੀ ਇਹ ਜਾਣਕਾਰੀ ਹੈ ਕਹਿੰਦੇ ਅਸੀਂ ਆਨਲਾਈਨ ਜਿਹੜੀ ਉਹ ਨਾਲ ਦੀ ਨਾਲ ਹੀ ਕੋੜੀ ਆਨਲਾਈਨ ਅਸੀਂ ਆਨਲਾਈਨ ਫਿਲ ਕਰ ਦੇਣੀ ਆ ਤੇ ਇਹਨਾਂ ਨੇ ਆਨਲਾਈਨ ਫਿਲ ਕਰਕੇ ਇਹਨੂੰ ਦੇਖਣ ਉਹ ਆਨਲਾਈਨ ਫਿਲ ਕਰਕੇ ਬਸ ਇਹ ਇਹ ਦੱਸਦੇ ਆ ਬਈ ਮੈਨੂੰ ਵੀ ਜਿਹੜੇ ਆਨਲਾਈਨ ਉਹਨਾਂ ਨੇ ਫਿਲ ਕਰ ਦੇਣਾ ਇਹ ਆਨਲਾਈਨ ਸਾਰੀ ਚੜ੍ਹ ਦੇਣੀ ਆ ਤੇ ਇੱਥੇ ਫਿਰ ਇਹ ਪਤਾ ਕੀਤਾ ਜਾਣਾ ਕਿ ਕਿੰਨੇ ਕਿਸਾਨ ਨੇ ਕਿੰਨੇ ਅਸੀ ਭਾਈਚਾਰਾ ਕਿੰਨਾ ਬੀਸੀ ਭਾਈਚਾਰਾ ਕਿੰਨੇ ਲੋਕਾਂ ਕੋਲ ਟਰੈਕਟਰ ਨੇ ਕਿੰਨੇ ਜੀ ਲੋਕਾਂ ਕੋਲੇ ਆਪਦੀ ਮਲਕੀਅਤ ਆ ਆਪਣੀ ਸੰਪਤੀ ਆ ਕਿਹਦੇ ਘਰੇ ਕਾਰ ਆ ਜੀਪ ਆ ਸਕੂਟਰ ਆ ਫਿਰ ਉਸ ਹਿਸਾਬ ਨਾਲ ਜਾਂ ਤਾਂ ਟੈਕਸ ਦੀ ਮਾਰ ਪਾਉਣਗੇ ਤੇ ਜਾਂ ਫਿਰ ਇਹ ਕਹਿਣਗੇ ਵੀ ਜਿਹੜੇ ਕਿਸਾਨ ਨੇ ਗਰੀਬ ਨਹੀਂ ਹੈ ਇਹਨਾਂ ਕੋਲੇ ਆਪਣਾ ਬਹੁਤ ਧਨ ਜਾਇਦਾਦ ਆ ਜਿਹੜੀ ਉਹ ਬਹੁਤ ਜ਼ਿਆਦਾ ਵਾ ਹੁਣ ਆਪਾਂ ਇਹਨਾਂ ਨਾਲ ਗੱਲ ਕਰਦੇ ਆ ਇਹ ਐਕਸੈਸ ਬਾਈ ਇੰਡੀਆ ਤੋਂ ਆਏ ਨੇ ਥੋੜਾ ਸਰਵੇ ਕਿੱਥੇ ਕਿੱਥੇ ਚੱਲ ਰਿਹਾ ਤੁਸੀਂ ਦੱਸੋ ਕਿੱਥੇ पूरे भारत में पूरे इंडिया में चल रहा है पूरे इंडिया में कभी आज तक तो कोई न्यूज नहीं आई तो पूरे इंडिया में कभी देखा, देखा नहीं हमारा गुजरात सर्वे चल रहा है आपने ये सारी उत्तर प्रदेश में बिहार में आपने सारा ऑनलाइन कर दिया नहीं चल रहा अभी भी चल, चल रहा है पंजाब में कब जिले कौन कौन से जिले में आपका चल रहा है अभी पहला जिला लुधियाना ही दिया है अभी पहला लुधियाना जिला ही दिया फर्स्ट डे है फर्स्ट डे है आपका फर्स्ट ही गाँव है आपका पहला ही ਪਹਿਲੇ ਕਾ ਉਮੇ ਪੰਗਾ ਪੜ ਗਿਆ ਐਸੀ ਕੋਈ ਬਾਤ ਨਹੀਂ ਮੈਂ ਤੁਹਾਨੂੰ ਫੇਸਬੁੱਕ ਦੇ ਜਰੀਏ ਸੁਚੇਤ ਕਰਨਾ ਚਾਹਣਾ ਹੁਣੇ ਹੀ ਕੋਈ ਭਾਗ ਚੰਗਿਆ ਕਰਮ ਚੰਗਿਆ ਇਹਨਾਂ ਕੋਲੇ ਫਾਈਲ ਆ ਇਹਨੂੰ ਕੋਸ਼ਿਸ਼ ਕਰਾਂਗੇ ਵੀ ਫੋਟੋ ਸਟੇਟ ਜਿੰਨੇ ਵੀ ਇਹਨਾਂ ਦੇ ਸਵਾਲ ਨੇ ਪੁੱਛਨੇ ਆ ਇਹਨੂੰ ਫੋਟੋ ਸਟੇਟ ਕਰਕੇ ਅੱਧੇ ਘੰਟੇ ਤੱਕ ਫੇਸਬੁੱਕ ਤੇ ਅਪਲੋਡ ਕਰਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾ ਕੇ ਪੰਜਾਬ ਦੇ ਹਰ ਪਿੰਡ ਤੱਕ ਹਰ ਨੌਜਵਾਨ ਤੱਕ ਕਿਸਾਨ ਜੱਥੇਬੰਦੀ ਤੱਕ ਜਿੰਨੇ ਵੀ ਲੋਕ ਸੰਘਰਸ਼ ਕਰ ਰਹੇ ਆ ਉਹਨਾਂ ਤੱਕ ਪਹੁੰਚ ਸਕੀ। ਇੱਕ ਬੇਨਤੀ ਹੋਰ ਕਰਦਾ ਬਿਨਾ ਕੰਪਨੀਆਂ ਤੋਂ ਵੀ ਕੋਈ ਤੁਹਾਡੇ ਘਰ ਤੱਕ ਪਹੁੰਚ ਕਰ ਸਕਦਾ। ਤੁਹਾਨੂੰ ਤੁਹਾਡੇ ਘਰ ਦੀ ਸੰਪਤੀ ਬਾਰੇ, ਫੋਨ ਬਾਰੇ ਕਿਸੇ ਚੀਜ਼ ਬਾਰੇ ਕੋਈ ਜਾਣਕਾਰੀ ਮੰਗਦਾ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ ਕਿਸੇ ਨੂੰ ਇਹ ਜੀਆਂ ਜਾਣਕਾਰੀਆਂ ਦੇਣ ਦੀ ਜ਼ਰੂਰਤ ਨਹੀਂ। ਅਸੀਂ ਇਹਨਾਂ ਨੂੰ ਅੱਜ ਹੀ ਆਪਦੇ ਪਿੰਡ ਤੋਂ ਵਾਪਸ ਭੇਜਦੇ ਆ। ਇਹਨਾਂ ਇਹ ਹੁਣੇ ਆ ਪਿੰਡ 'ਚ ਆਏ ਸੀ ਇਹਨਾਂ ਨੂੰ ਹੁਣੇ ਹੀ ਐਵੇਂ ਨਹੀਂ ਐਵੇਂ ਜਿਵੇਂ ਇਹ ਆਏ ਆ ਐਵੇਂ ਹੀ ਵਾਪਸ ਭੇਜਦੇ ਆ ਸੁਚੇਤ ਹੋ ਜਾਓ ਪੂਰੇ ਪੰਜਾਬ ਦੇ ਵਿੱਚ ਸੁਚੇਤ ਹੋ ਜਾਓ ਚਾਹੇ ਕਿਸੇ ਵੀ ਸਟੇਟ ਦੇ ਵਿੱਚ ਰਹਿੰਦੇ ਹੋ ਸੁਚੇਤ ਹੋ ਜਾਓ ਇਹਨਾਂ ਨੂੰ ਕਿਸੇ ਵੀ ਕਿਸਮ ਦੀ ਕਿਸੇ ਵੀ ਕੰਪਨੀ ਨੂੰ ਕਿਸੇ ਕਿਸਮ ਦੀ ਕੋਈ ਜਾਣਕਾਰੀ ਨਹੀਂ ਦੇਣਾ ਮੈਂ ਫੇਰ ਦੁਬਾਰਾ ਕਹਿੰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਕੋਈ ਗੱਲ ਰਹਿ ਗਈ ਕੋਈ ਊਨਤਾਈ ਰਹਿ ਗਈ ਉਹਨੂੰ ਅਸੀਂ ਫੇਸਬੁੱਕ ਤੇ ਦੁਬਾਰਾ ਕਾਪੀ ਨੂੰ ਫੋਟੋ ਸਟੇਟ ਕਰਾ ਕੇ ਜਿੰਨੇ ਸਵਾਲ ਪੁੱਛਦੇ ਨੇ ਇਹਨੂੰ ਅਸੀਂ ਅਪਲੋਡ ਕਰ ਦਵਾਂਗੇ ਪੜ ਲਿਓ ਫੇਰ ਸ਼ੇਅਰ ਕਰ ਦਿਓ ਇਹ ਜਾਣਕਾਰੀ ਨੂੰ ਘਰ-ਘਰ ਤੱਕ ਪਹੁੰਚਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਰਕਾਰ ਤਾਂ ਇਹਨਾਂ ਜਰੀਏ ਨਾਲ ਟਰੈਕਟਰਾਂ ਦੇ ਬਹਾਨੇ ਪਿੰਡਾਂ 'ਚ ਵੜਨ ਦਾ ਜਰੀਆ ਆ ਇਹ ਬਿਲਕੁਲ ਸਾਡਾ ਪਿੰਡ ਆ ਜਿਹੜਾ ਉਹ ਸਾਰਾ ਨਗਰ ਆ ਜਿਹੜਾ ਉਹ ਇੱਥੇ ਕੁਛ ਨਹੀਂ ਸਾਡਾ ਹਾਂ ਕੀ ਆਪਣੇ ਕੋਲ ਕੀ ਉਸ ਘਰੇ ਆ ਦੱਸੋ ਇਹ ਚ ਲਿਖਿਆ ਵੀ ਬਾਦਸਾ ਟਰੈਕਟਰ ਕੱਲਾ ਪੁੱਛ ਕੇ ਮੁੜ ਗਿਆ ਇਦੇ ਚ ਇਥੋਂ ਤੱਕ ਵੀ ਜਾਣਕਾਰੀ ਆ ਜਦੋਂ ਅਸੀਂ ਦੂਸਰੇ ਪੇਜ 'ਚ ਖੋਲ੍ਹੇ ਤੇ ਇਦੇ ਚ ਹੈਗਾ WhatsApp ਆਨਲਾਈਨ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਹਾਡੇ ਬੱਚੇ ਕਿੰਨੇ ਆ ਕਿਹੜੀ ਆ ਆਨਲਾਈਨ ਪੜਾਈ ਕਿਹੜੇ ਸਾਰਾ ਕੁਝ ਆਪਾਂ ਅਪਲੋਡ ਕਰ ਦਾਂਗੇ ਸਾਰਾ ਕੁਝ ਅਪਲੋਡ ਕਰ ਦਾਂਗੇ ਠੀਕ ਆ ਜੀ ਧੰਨਵਾਦ ਸਾਰਿਆਂ ਦਾ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਜਣੇ ਤਾਂ ਜੋ ਸਾਰੇ ਪੰਜਾਬ ਦੇ ਵਿੱਚ ਜਿਹੜੀ ਇਹ ਜਾਣਕਾਰੀ ਐਕਸੈਸ ਇੰਡੀਆ ਇਹਨਾਂ ਦੇ ਹੈੱਡ ਨੇ ਇਹ ਯਾਦ ਰੱਖ ਲੈਣ ਸਾਰੇ ਜਣੇ ਜਿਹੜੇ ਖੜੇ ਨੇ ਇਹਨਾਂ ਨੂੰ ਅਸੀਂ ਵਾਪਸ ਭੇਜਣ ਲੱਗੇ ਆ ਅਸੀਂ ਇਹਨਾਂ ਨੂੰ ਵਾਪਸ ਭੇਜ ਦੇਣਾ ਇਥੋਂ ਹੀ ਆਪਦੇ ਆਪ ਦੇ ਪਿੰਡਾਂ 'ਚ ਸੁਚੇਤ ਰਹੋ ਤਾਂ ਜੋ ਤੁਸੀਂ ਇਹਨਾਂ ਨੂੰ ਕੋਈ ਜਾਣਕਾਰੀ ਨਾ ਮਿਲ ਯੂਪ ਡਿਸਟ੍ਰਿਕਟ ਯੂਪ ਡਿਸਟ੍ਰਿਕਟ